ਹਾਂਜੀ, ਉਹਨਾਂ ਕਿਸਾਨ ਵੀਰਾਂ ਦੇ ਲਈ ਇਹ ਮਾੜੀ ਖਬਰ ਆ ਜਿਹੜੇ ਵੀਰ ਹਾਈਬ੍ਰਿਡ ਝੋਨੇ ਦੀ ਖੇਤੀ ਕਰਦੇ ਸੀ, ਹਾਈਬ੍ਰਿਡ ਝੋਨਾ ਲਾਉਂਦੇ ਸੀ, ਉਹਨਾਂ ਦੇ ਲਈ ਇਹ ਖਬਰ ਬਹੁਤ ਮਾੜੀ ਆ। ਸੋ ਸਰਕਾਰ ਵੱਲੋਂ ਹੁਣ ਇਹ ਬੈਨ ਕਰ ਦਿੱਤਾ ਗਿਆ। ਹਾਈਬ੍ਰਿਡ ਝੋਨਾ ਜਿੰਨਾ ਵੀ ਹੈਗਾ, ਜਿਹੜੀਆਂ ਵੀ ਕਿਸਮਾਂ ਇਹਦੀਆਂ, ਉਹ ਸਾਰੀਆਂ ਦੀਆਂ ਸਾਰੀਆਂ ਬੈਨ ਕਰ ਦਿੱਤੀਆਂ ਗਈਆਂ। ਸੋ PR ਝੋਨੇ ਨੂੰ ਜ਼ਿਆਦਾ ਪਹਿਲ ਦਿੱਤੀ ਗਈ ਆ। 126 ਵਗੈਰਾ ਜੋ ਵੀ ਜਿੰਨੇ ਵੀ PR ਝੋਨੇ ਆ, ਬੀਜ ਆ, ਉਹਨਾਂ ਨੂੰ ਸਰਕਾਰ ਵੱਲੋਂ ਪਹਿਲ ਦਿੱਤੀ ਗਈ ਆ ਵੀ ਉਹ ਵੱਧ ਤੋਂ ਵੱਧ ਲਗਾਓ। ਸੋ ਕਿਸਾਨ ਵੀਰੋ, ਸਰਕਾਰ ਨੇ ਪਿਛਲੀ ਵਾਰ ਵੀ ਪੂਸਾ ਝੋਨੇ ਤੇ ਬੈਨ ਕੀਤਾ ਸੀ, ਪਰ ਵਿੱਚ ਲਾਇਆ ਵੀ ਤੇ ਉਹ ਸੈਲਰ ਮਾਲਕ ਨੇ ਖੁਸ਼ ਹੋ ਕੇ ਚੱਕਿਆ ਵੀ। ਤੇ ਇਸ ਵਾਰ ਵੀ ਪੂਸਾ ਝੋਨਾ ਦੀ ਬਹੁਤ ਜ਼ਿਆਦਾ ਮੰਗ ਆ। ਸੋ ਬਹੁਤ ਸਾਰੇ ਕਿਸਾਨ ਵੀਰ ਸਵਾਲ ਕਰਦੇ ਸੀ ਵੀ ਕੀ ਪੂਸਾ ਝੋਨਾ ਵੀ ਬੈਨ ਆ ਜਾਂ ਉਸ ਤੋਂ ਬੈਨ ਹਟਾ ਦਿੱਤਾ ਗਿਆ। ਉਸ ਬਾਰੇ ਹਜੇ ਕੋਈ ਵੀ ਫੈਸਲਾ ਕਿਸਾਨ ਵੀਰੋ ਨਹੀਂ ਆਇਆ। ਸੋ ਇਹੀ ਖਬਰ ਸੁਣਨ ਵਿੱਚ ਆਈ ਆ ਕਿ ਹਾਈਬ੍ਰਿਡ ਝੋਨਾ ਬੰਦ ਕਰ ਦਿੱਤਾ ਗਿਆ ਤੇ PR ਕਿਸਮਾਂ ਨੂੰ ਪਹਿਲ ਦਿੱਤੀ ਗਈ ਆ। ਸੋ ਕਿਸਾਨ ਵੀਰੋ, ਉਹਨਾਂ ਕਿਸਾਨ ਵੀਰਾਂ ਦੇ ਸਵਾਲ ਆ ਜਿਹੜੇ ਇਲਾਕਿਆਂ ਦੇ ਵਿੱਚ ਹਾਈਬ੍ਰਿਡ ਝੋਨੇ ਦੀ ਖੇਤੀ ਹੁੰਦੀ ਸੀ, ਜਿੱਥੇ ਪਾਣੀ ਮਾੜੇ ਆ, ਸੋ ਨੀਚੇ ਸਾਲਟ ਵਗੈਰਾ, ਉੱਥੇ ਇਹ ਝੋਨੇ ਦੀ ਖੇਤੀ ਕੀਤੀ ਜਾਂਦੀ ਸੀ। ਦੂਸਰੇ ਝੋਨੇ PR ਵਗੈਰਾ ਉੱਥੇ ਝਾੜ ਨਹੀਂ ਦਿੰਦੇ। ਸੋ ਉਹ ਕਿਸਾਨ ਵੀਰਾਂ ਦੇ ਲਈ ਇਹ ਬੜੀ ਮੁਸ਼ਕਲ ਦਾ ਸਮਾਂ ਗਾ। ਸੋ ਹਜੇ ਤੱਕ ਕੋਈ ਉਹਨਾਂ ਬਾਰੇ ਬਿਆਨ ਸਾਹਮਣੇ ਨਹੀਂ ਆਇਆ ਵੀ ਉਹ ਕੀ ਕਰਨ, ਕਿਹੜਾ ਝੋਨਾ ਲਾਉਣ ਜਾਂ ਕਿਵੇਂ ਖੇਤੀ ਕਰਨਗੇ ਉੱਥੇ, ਜਦੋਂ ਹਾਈਬ੍ਰਿਡ ਝੋਨਾ ਤਾਂ ਬੈਨ ਕਰ ਦਿੱਤਾ ਗਿਆ, ਹੋਰ ਝੋਨਾ ਉੱਥੇ ਇੰਨਾ ਝਾੜ ਨਹੀਂ ਦਿੰਦਾ, ਚੰਗਾ ਨਹੀਂ ਹੁੰਦਾ। ਸੋ ਕਿਸਾਨ ਵੀਰੋ, ਕੋਈ ਵੀ ਖਬਰ ਬਿਆਨ ਸਰਕਾਰ ਦਾ, ਪੰਜਾਬ ਸਰਕਾਰ ਵੱਲੋਂ ਕੋਈ ਆਉਂਦਾ ਤਾਂ ਤੁਹਾਡੇ ਨਾਲ ਫਿਰ ਤੋਂ ਸਾਂਝਾ ਕਰਾਂਗੇ। ਸੋ ਸਾਰੇ ਕਿਸਾਨ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਬੈਲ ਦਾ ਬਟਨ ਦਬਾ ਲਿਓ ਤੇ ਵੀਡੀਓ ਸ਼ੇਅਰ ਕਰ ਦਿਓ ਜੀ। ਬਹੁਤ ਬਹੁਤ ਧੰਨਵਾਦ।